ਕੋਈ ਆਇਆ ਸੀ ਬਾਬਾ ਈਸ਼ਰ ਸਿੰਘ ਜੀ ਕੋਲੇ ਨਾਨਕਸਰ ਵਾਲੇ ਮਹਾਂਪੁਰਸ਼ਾਂ ਕੋਲੇ ਕੋਲੇ ਉੱਥੇ ਪੈਲੀ ਸੀ ਤੇ ਆ ਕੇ ਕਹਿੰਦਾ ਕੋਕੇ ਕਲਾਂ ਦਾ ਕਹਿੰਦੇ ਬਾਬਾ ਜੀ ਵੀ ਜ਼ਮੀਨ ਪਤਾ ਨਹੀਂ ਕੀ ਬਣਿਆ ਸਮਾਂ ਕਿ ਜ਼ਮੀਨ ਕਲਰ ਹੋ ਗਈ ਕਲਰ ਭਾਵ ਜਿਹੜੀ ਦੇ ਵਿੱਚ ਫਸਲ ਹੀ ਨਹੀਂ ਹੁੰਦੀ ਜ਼ਮੀਨ ਕਲਰ ਹੋ ਗਈ ਹੈ ਮੈਂ ਲੁリアਣੇ ਖੇਤੀਬਾੜੀ ਯੂਨੀਵਰਸਿਟੀ ਵਿੱਚ ਮਿੱਟੀ ਚੈੱਕ ਕਰਾ ਕੇ ਦੇਖ ਲਈ ਹੈ ਕਹਿੰਦੇ ਜ਼ਮੀਨ ਉਪਜਾਊ ਨਹੀਂ ਹੋਣੀ ਮਾਬਾਏ ਕਹਿੰਦੇ ਹੋਰ ਕੋਈ ਉਪਰਾਲਾ ਕਹਿੰਦੇ ਜੀ ਮੈਂ ਸਾਰੇ ਘਰ ਕੇ ਦੇਖ ਲੇ ਹਰ ਪਾਸੋਂ ਜਵਾਬ ਮਿਲਿਆ ਮੈਨੂੰ ਤੇ ਬਾਬਾ ਈਸ਼ਾ ਸਿੰਘ ਜੀ ਹੱਸ ਕੇ ਕਹਿੰਦੇ ਭਈ ਸਾਰੀਆਂ ਤੂੰ ਦਵਾਈਆਂ ਸਾਰੇ ਇਲਾਜ ਕਰਾ ਕੇ ਦੇਖ ਲੈ ਕਿ ਗੁਰੂ ਨਾਨਕ ਦੇ ਘਰ ਦੀ ਦਵਾਈ ਵਰਤੀ ਤੋਂ ਕਿਹੜੇ ਘਰ ਦੀ ਸਾਸ ਸੰਗ ਦੱਸੋ ਕਿਹੜੇ ਘਰ ਦੀ ਗੱਲ ਕਰ ਰਿਹਾ ਸੀ ਗੁਰੂ ਨਾਨਕ ਗੁਰੂ ਨਾਨਕ ਦੇ ਘਰ ਦੀ ਦਵਾਈ ਵਰਤੀ ਤੋਂ ਉਹ ਅੱਗੋਂ ਵਿਚਾਰਾ ਹੱਥ ਬੰਨ ਕੇ ਕਹਿੰਦਾ ਜੀ ਜ਼ਿਮੀਂਦਾਰ ਕਹਿੰਨੇ ਬਾਬਾ ਜੀ ਵੀ ਉਹ ਕਿਹੜੀ ਐ ਕਹਿੰਦੇ ਜਿਹੜੀਆਂ ਸੰਗਤਾਂ ਆਉਂਦੀਆਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਦੋਂ ਚਰਨ ਝਾੜਦਿਆਂ ਨੇ ਜਿਹੜੀ ਚਰਨ ਧੂੜ ਆ ਜਿਵੇਂ ਤੁਸੀਂ ਰੋਹ ਦਾ ਛਿੱਟਾ ਦਿੰਨੇ ਹੋ ਇੱਥੋਂ ਪਾ ਕੇ ਲੈ ਜਾ ਕਰ ਤੇ ਜਾ ਕੇ ਰੋਹ ਖੇਤ 'ਚ ਛਿੱਟਾ ਰਹਿਣਾ ਇਹਦਾ ਤੇ ਫੇਰ ਸਾਧ ਸੰਗਤ 500 ਦਿਨ ਹੋਏ ਤੇ ਆਇਆ ਬਾਬਾ ਇਕਨ ਖੇਤ ਵਿੱਚ ਘਾਹ ਹਰਾ ਖੜਾ ਬਾਬਾ ਇਕਨ ਫੇਰ ਹੋਰ ਕੀ ਚਾਹੁੰਨਾ ਬਾਹ ਕੇ ਬੀਜਲਾ ਫਸਲ ਹੁਣ ਇਹ ਖੇੜ ਵਰਤ ਜਾਂਦੀ ਹੈ ਸਾਧ ਸੰਗਤ ਇਹਦੀ ਬਹੁਤ ਵੱਡਾ ਪ੍ਰਤਾਪ